ਆਹ ਦੇਖੋ ਬਾਈ ਸਾਰੇ ਜਾਣੇ, ਅੱਧੀ ਰਾਤ ਨੂੰ ਤਾਂ ਚੋਰ ਚੋਰੀਆਂ ਕਰਦੇ ਸੁਣੇ ਨੇ, ਇਹ ਤਾਂ ਹਜੇ ਰਾਤ ਦੇ ਸੱਤ ਸਾਢੇ ਸੱਤ ਹੋਏ ਸੀਗੇ ਤੇ ਆਹ ਦੇਖੋ ਚੋਰ ਪਿੱਛੋਂ ਕੰਧ ਟੱਪ ਕੇ ਆ ਗਿਆ। ਉਹ ਪਿੱਛੇ ਦਿਖ ਰਿਹਾ ਨਾ ਚਿੱਟੀ ਕੋਟੀ ਵਾਲਾ, ਉਹ ਕੰਧ ਟੱਪਿਆ ਗੇਟ ਤੋਂ ਤੇ ਦੇਖੋ ਆਉਂਦੀ ਸਾਰ ਗੱਡੀ ਦੇ ਕਵਰ ਨੂੰ ਹੱਥ ਪਾਇਆ ਉਹਨੇ। ਆਹ ਗੱਡੀ ਤੇ ਕਵਰ ਚਾੜਿਆ ਹੋਇਆ ਉੱਤੇ। ਹਜੇ ਸਵਾ ਸੱਤ ਵਜੇ ਗੱਡੀ ਧੋ ਕੇ ਕਵਰ ਚਾੜਿਆ ਸੀਗਾ ਤੇ ਸੱਤ ਪੈਂਤੀ ਤੇ ਚੋਰ ਆਹ ਦੇਖ ਲਓ ਕਾਰਾ ਕਰਨ ਆ ਗਿਆ, ਚੋਰੀ ਕਰਨ ਆ ਗਿਆ ਆਪਦੀ। ਆਉਂਦੀ ਸਾਰ ਗੱਡੀ ਦੇ ਕਵਰ ਨੂੰ ਪਿਆ, ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਪਾਇਆ ਉਹਨੇ ਅੰਦਰ, ਨਾ ਉਹਨੇ ਗੱਡੀ ਨੂੰ ਕੁਛ ਕੀਤਾ, ਸਿੱਧਾ ਕਵਰ ਕਵਰ ਨੂੰ ਹੱਥ ਪਾ ਕੇ ਦੇਖ ਲਓ, ਉਹਨੇ ਕਵਰ ਲਾਹ ਲਿਆ ਸਾਰਾ ਹੁਣ ਉਹਨੇ। ਸੱਤ ਪੈਂਤੀ ਹੋਏ ਸੀ ਹਜੇ ਰਾਤ ਦੇ, ਇਹ ਵੀ ਨਹੀਂ ਹੈਗਾ ਕਿ ਦਸ ਗਿਆਰਾਂ ਜਾਂ ਬਾਰਾਂ ਵਜੇ ਹੋਏ ਨੇ। ਪਿੱਛੋਂ ਲੋਕ ਲੰਘ ਰਹੇ ਨੇ, ਮੋਟਰਸਾਈਕਲ ਵਾਲੇ ਲੰਘ ਰਹੇ ਨੇ, ਉਹ ਪਿੱਛੋਂ ਕੰਧ ਟੱਪ ਕੇ ਸਿੱਧਾ ਗੱਡੀ ਦਾ ਕਵਰ ਨੂੰ ਹੱਥ ਪਾ ਕੇ ਉਹ ਦੇਖੋ ਹੁਣ ਕਵਰ ਸਿੱਟੂਗਾ ਬਾਹਰ ਪਹਿਲਾਂ, ਫਿਰ ਆਪ ਜਾਊਗਾ। ਹੁਣ ਉਹ ਪਿੱਛੇ ਖੜਾ ਵਾ ਗੇਟ ਕੋਲੇ, ਉਹ ਉਹਨੇ ਕਵਰ ਮਾਰਿਆ ਪਹਿਲਾਂ ਚੱਕ ਕੇ ਬਾਹਰ, ਫਿਰ ਆਪ ਜਾਊਗਾ। ਤੁਸੀਂ ਵੀ ਸਾਰੇ ਧਿਆਨ ਰੱਖੋ ਬਾਈ ਆਪਦੀਆਂ ਗੱਡੀਆਂ ਦਾ। ਇਹ ਤਾਂ ਘਰ ਦੇ ਪਲਾਟ ਦੇ ਵਿੱਚ ਗੱਡੀ ਖੜੀ ਸੀ, ਫਿਰ ਵੀ ਕੰਧ ਟੱਪ ਕੇ ਚੋਰੀ ਕਰ ਗਿਆ। ਤਾਰਾਂ ਲੱਗੀਆਂ ਹੋਈਆਂ ਸੀ ਨਾਲੇ, ਕਿਤੋਂ ਇੱਕ ਜਗ੍ਹਾ ਤੋਂ ਮਾੜੀ ਜਿਹੀ ਬਿਰਲ ਹੋਣੀ ਆ, ਉੱਥੋਂ ਹੀ ਟੱਪ ਕੇ ਆ ਗਿਆ। ਜਿਹੜੀ ਘਰ ਦੇ ਬਾਹਰ ਗੱਡੀਆਂ ਖੜਦੀਆਂ ਉਹਨਾਂ ਦਾ ਤਾਂ ਫਿਰ ਪਤਾ ਨਹੀਂ, ਰੱਬ ਹੀ ਰਾਖਾ ਫਿਰ। ਤੇ ਬਾਈ ਇਹ ਚੋਰੀ ਨੈਸ਼ਨਲ ਕਾਲਜ ਦਾ ਜਿਹੜਾ ਗਰਾਊਂਡ, ਉਹਦੀ ਬੈਕ ਸਾਈਡ ਤੇ ਜੋ ਗਲੀ ਆ, ਉੱਥੇ ਚੋਰੀ ਕੀਤੀ ਹੈ ਚੋਰ ਨੇ ਇਹ।